ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਕਾਲਾ ਕਾਨੂੰਨ ਥੋਪਣ ਵਾਲੀ ਸਰਕਾਰ ਮੁਰਦਾਬਾਦ! ਛੇਵੇਂ ਭਾਜਪਾ ਸਾਥੀਓ।
ਪੁਲਿਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰਾ ਸੁਨੀਤਾ ਗਰਗ ਦੇ ਘਰ ਦੀਆਂ ਅੱਗੋਂ ਦੀਆਂ ਦਿਖਾ ਰਹੇ ਹਾਂ, ਜਿੱਥੇ ਸੁਨੀਤਾ ਗਰਗ ਪੰਜਾਬ ਦੇ ਜਰਨਲ ਸੈਕਟਰੀ ਹੈ ਜਿਹੜਾ, ਉਹਨਾਂ ਦਾ ਅੱਜ ਪੁਤਲਾ ਫੂਕਿਆ ਜਾ ਰਿਹਾ ਹੈ। ਉਹਨਾਂ ਦੇ ਨਾਲ ਸੁਖਪਾਲ ਸਿੰਘ ਸਰਾਂ, ਜੋ ਬਠਿੰਡਾ ਤੋਂ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦਾ ਵੀ ਪੁਤਲਾ ਫੂਕਿਆ ਜਾ ਰਿਹਾ। ਸਭ ਤੋਂ ਪਹਿਲਾਂ ਅਸੀਂ ਡੀਐਸਪੀ ਬਲਕਾਰ ਸਿੰਘ ਨਾਲ ਗੱਲਬਾਤ ਕਰਾਂਗੇ ਕਿ ਅੱਜ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਰੱਖੇ ਗਏ। ਸਰ, ਅੱਜ ਅ, ਜਿਹੜਾ ਹੈਗਾ ਕਿਸਾਨਾਂ ਵੱਲੋਂ ਸੁਨੀਤਾ ਗਰਗ ਦੇ ਘਰ ਦਾ ਘਿਰਾਓ ਕੀ- ਕਰਨਾ ਜਿਹੜਾ ਹੈ ਔਰ ਪੁਤਲਾ ਉਸ ਤੋਂ ਬਾਅਦ ਫੂਕਣਾ, ਪੁਲਿਸ ਦੇ ਕਿਸ ਤਰ੍ਹਾਂ ਪ੍ਰਬੰਧ ਹੈਗੇ ਜੀ?
ਅੱਜ ਕਰੀਬ ਤਿੰਨ ਮਹੀਨੇ ਤੋਂ ਜਿਹੜਾ ਕਿਸਾਨ ਯੂਨੀਅਨ ਵੱਲੋਂ ਮੈਡਮ ਸੁਨੀਤਾ ਗਰਗ ਦੇ ਬਾਰ ਮੂਹਰੇ ਧਰਨਾ ਲਾਇਆ ਗਿਆ, ਅੱਜ ਵੀ ਉਹ ਧਰਨੇ ਦੇ ਵਿੱਚ ਆਪਣੇ ਸਪੀਚਾਂ ਕਰ ਰਿਹਾ, ਵਿਚਾਰਾਂ ਕਰ ਰਿਹਾ। ਰੋਸ ਪ੍ਰਦਰਸ਼ਨ ਕਰਨਾ ਸੰਵਿਧਾਨਿਕ ਅਧਿਕਾਰ ਹੈ, ਉਹ ਰੋਸ ਪ੍ਰਦਰਸ਼ਨ ਕਰ ਰਿਹਾ। ਜਿਹੜੇ ਜਿਨ੍ਹਾਂ ਨੂੰ ਸਮਝਾਇਆ ਗਿਆ ਵੀ ਜਾਬਤੇ ਦੇ ਵਿੱਚ ਰਹਿ ਕੇ ਆਪਣਾ ਰੋਸ ਪ੍ਰਦਰਸ਼ਨ ਕਰਨ। ਅਸੀਂ ਹਰ ਤਰ੍ਹਾਂ ਦੀ ਜਿਹੜੀ ਹੈ ਫੋਰਸ ਹੈ, ਲੇਡੀ ਫੋਰਸ ਔਰ ਬਾਕੀ ਫੋਰਸ ਜਿੰਨੀ ਸਾਨੂੰ ਜ਼ਰੂਰਤ ਹੈ ਉਹ ਅਸੀਂ ਲਾਈ ਹੈ।
ਕੀ ਲੱਗਦਾ ਤੁਹਾਨੂੰ ਹੁਣ ਕੋਈ ਸੁਨੀਤਾ ਗਰਗ ਦੇ ਘਰ ਦਾ ਘਿਰਾਓ ਕਰਨਗੇ, ਉਸ ਤੋਂ ਬਾਅਦ ਕੋਈ ਹੁੱਲੜਬਾਜੀ ਵੀ ਹੋ ਸਕਦੀ ਹੈ, ਜਾਂ ਕੀ ਲੱਗਦਾ ਕਿਸਾਨ ਸਿਆਣੇ ਇਸ ਗੱਲ ਨੂੰ ਲੈ ਕੇ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਉਹਨਾਂ ਨਾਲ ਪਹਿਲਾਂ ਸਾਡੀ ਗੱਲ ਹੋਈ ਹੈ, ਕਿਸਾਨ ਯੂਨੀਅਨ ਨਾਲ ਵੀ ਹੋਈ ਹੈ। ਉਹਨਾਂ ਨੇ ਸਾਨੂੰ ਇਹੀ ਆਸ਼ਵਾਸਨ ਦਵਾਇਆ ਵੀ ਬਿਲਕੁਲ ਪੀਸਫੁਲੀ ਅਸੀਂ ਜਾਬਤੇ 'ਚ ਰਹਿ ਕੇ ਜਿਹੜਾ ਆਪਣਾ ਪੀਸਫੁਲੀ ਪ੍ਰੋਟੈਸਟ ਕਰਾਂਗੇ।
Thank you sir, thank you. So ਇਹ ਸਨ ਡੀਐਸਪੀ ਬਲਕਾਰ ਸਿੰਘ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸਾਨ ਯੂਨੀਅਨ ਦੇ ਜਿੰਨੇ ਵੀ ਲੇਡੀਜ਼ ਜਿਹੜੇ ਹੈਗੇ ਆ ਇੱਥੇ ਬੈਠੇ ਹੋਏ ਆ। ਇਸ ਤੋਂ ਬਾਅਦ ਸੁਨੀਤਾ ਘਰ ਦੇ ਘਰ ਦਾ ਜਿਹੜਾ ਹੈਗਾ ਘਿਰਾਓ ਕਰਨਾ। ਤੁਸੀਂ ਦੇਖ ਸਕਦੇ ਹੋ ਲਗਾਤਾਰ ਅੱਜ ਅਠਾਸੀਵੇਂ ਦਿਨ ਦੇ ਵਿੱਚ ਧਰਨਾ ਜਿਹੜਾ ਹੈਗਾ ਇਹ ਚਾਲੂ ਹੈ। ਔਰ ਉਸ ਤੋਂ ਬਾਅਦ ਸੁਨੀਤਾ ਗਰਗ ਨਾਲ ਅਸੀਂ ਅ, ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਆ। ਇਹ ਦੱਸਿਆ ਜਾਂਦਾ ਹੈ ਕਿ ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅ, ਮਾੜੀ ਸ਼ਬਦਾਵਲੀ ਜਿਹੜੀ ਹੈਗੀ ਹੈ ਸੁਖਪਾਲ ਸਿੰਘ ਵੱਲੋਂ ਬੋਲੀ ਗਈ ਹੈ। ਸੁਨੀਤਾ ਗਰਗ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਸੁਨੀਤਾ ਗਰਗ ਦੇ ਘਰ ਅਸੀਂ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਾਨੂੰ ਦੱਸਦੇ ਆ। ਅ, ਲੱਗਦਾ ਕੋਈ ਹੈ ਨਹੀਂ ਆ। ਅਸੀਂ ਉਹਨਾਂ ਨਾਲ ਫੋਨ ਤੇ ਜਿਹੜਾ ਹੈਗਾ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਜਿਹੜਾ ਹੈਗਾ ਅੱਜ ਉਹਨਾਂ ਦਾ ਪੁਤਲਾ ਫੂਕਿਆ ਗਿਆ ਔਰ ਨਾਲ ਹੀ ਜਿਹੜੇ ਹੈਗਾ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਸੁਖਪਾਲ ਸਰਾਂ ਦਾ ਜਿਹੜਾ ਹੈਗਾ ਪੁਤਲਾ ਫੂਕਿਆ ਗਿਆ। ਅਸੀਂ ਗੱਲਬਾਤ ਕਰਦੇ ਹਾਂ ਕਿ ਸਾਨੂੰ ਇਹਦੇ ਬਾਰੇ ਕੀ ਦੱਸਣਾ ਉਹਨਾਂ ਦਾ। ਹੈਲੋ।
ਹਾਂਜੀ ਹਾਂਜੀ।
ਹਾਂਜੀ ਗਰਗ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਮੈਂ Sunil Jindal ਬੋਲ ਰਿਹਾ ਜੀ ਡੇਲੀ ਪੋਸਟ ਪੰਜਾਬੀ ਤੋਂ।
ਜੀ ਜੀ।
ਐਕਚੁਅਲੀ ਮੈਂ ਤੁਹਾਡੇ ਘਰ ਬੈਠਾ ਸੀਗਾ ਤੇ ਅੱਜ ਜਿਹੜਾ ਹੈਗਾ ਇੱਕ ਪੁਤਲਾ ਫੂਕਿਆ ਗਿਆ ਤੁਹਾਡਾ ਔਰ ਸੁਖਪਾਲ ਸਰਾਂ ਦਾ, ਤੇ ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਦੇਖੋ, ਲੋਕਤੰਤਰ ਢੰਗ ਦੇ ਨਾਲ ਸਭ ਨੂੰ ਧਰਨਾ ਦੇਣ ਦਾ ਹੱਕ ਹੈ, ਪ੍ਰਦਰਸ਼ਨ ਕਰਨ ਦਾ ਹੱਕ ਹੈ, ਪਰ ਬੀਜੇਪੀ ਨੂੰ ਵੀ ਆਪਣੇ ਪ੍ਰੋਗਰਾਮ ਕਰਨ ਦਾ ਹੱਕ ਹੈ।
ਜੀ। ਜੀ।
ਦੇਖੋ, ਅਸੀਂ ਅਟਲ ਬਿਹਾਰੀ ਵਾਜਪਾਈ ਜੀ ਦਾ ਜਨਮ ਦਿਨ ਮਨਾ ਰਹੇ ਸੀ।
ਜੀ।
ਉਹ ਅਟਲ ਬਿਹਾਰੀ ਵਾਜਪਾਈ ਸਾਰੇ ਆਲ ਪਾਰਟੀ ਨੂੰ ਪਿਆਰੇ ਸੀ।
ਜੀ।
ਕੋਈ ਵੀ ਪਾਰਟੀ ਉਹਨਾਂ ਦਾ ਵਿਰੋਧ ਨਹੀਂ ਕਰਦੀ ਸੀਗੀ ਅੱਜ ਤੱਕ।
ਜੀ।
ਅੱਛਾ, ਉਹਨਾਂ ਇਸ ਦੇ ਨਾਲ ਨਾਲ ਨਰਿੰਦਰ ਮੋਦੀ ਜੀ, ਸਾਡੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਹ ਕਿਸਾਨ ਭਰਾਵਾਂ ਦੇ ਅਕਾਊਂਟ ਦੇ ਵਿੱਚ ਅਠਾਰਾਂ ਹਜ਼ਾਰ ਕਰੋੜ ਰੁਪਇਆ ਪਾਇਆ ਏ ਕੱਲ ਔਰ ਕਿਸਾਨ ਭਰਾਵਾਂ ਦੇ ਖਾਤਿਆਂ 'ਚ ਪਹੁੰਚ ਵੀ ਗਿਆ।
ਜੀ, ਜੀ, ਜੀ।
ਤੇ ਉਹ ਜੋ ਕਿਸਾਨ ਭਰਾਵਾਂ ਨੂੰ ਅੱਜ ਤੱਕ ਅਸੀਂ ਜਿੰਨੇ ਲਾਭ ਦਿੱਤੇ ਨੇ, ਜਿੰਨੇ ਬੈਨੀਫਿਟਸ ਦਿੱਤੇ ਨੇ, ਸਾਰੇ ਨਰਿੰਦਰ ਮੋਦੀ ਜੀ ਨੇ ਉਹ ਗਿਣਵਾਏ ਆ ਕੱਲ।
ਜੀ ਜੀ, ਜੀ, ਜੀ।
ਦੇਖੋ, ਉਹ ਅਸੀਂ ਵੀਡੀਓ ਦਿਖਾ ਰਹੇ ਸੀ, ਪ੍ਰੋਗਰਾਮ ਕਰ ਰਹੇ ਸੀ, ਪਰ ਸਾਨੂੰ ਆਪਣੇ ਪ੍ਰੋਗਰਾਮ ਕਰਨ ਦਾ ਹੱਕ ਹੈ।
ਜੀ,
ਜੇ ਲੋਕਤੰਤਰ ਦੇ ਨਾਲ ਇਹਨਾਂ ਨੂੰ ਆਪਣਾ ਹੱਕ ਹੈ ਧਰਨਾ ਦੇਣ ਦਾ, ਤਾਂ ਸਾਨੂੰ ਵੀ ਹੱਕ ਹੈ ਆਪਣੇ ਪ੍ਰੋਗਰਾਮ ਕਰਨ ਦਾ। ਭਾਰਤੀ ਜਨਤਾ ਪਾਰਟੀ ਨੂੰ ਭਾਰਤੀ ਜਨਤਾ ਪਾਰਟੀ ਕਿਉਂ ਨਹੀਂ ਮੀਟਿੰਗਾਂ ਕਰ ਸਕਦੀ?
ਸੁਨੀਤਾ ਗਰਗ ਜੀ, ਮੇਰਾ ਸਵਾਲ ਹੈ ਕਿ ਜੇਕਰ ਤੁਸੀਂ ਜਦੋਂ ਤੁਹਾਡੇ ਨਾਲ ਖਬਰ ਕਰਦੇ ਹੋ, ਤੁਸੀਂ ਦਾਅਵੇ ਕਰਦੇ ਹੋ ਕਿ ਸਰਕਾਰ ਇਹ ਫਾਇਦੇ ਕਰ ਰਹੀ ਹੈ, ਸਰਕਾਰ ਇਹ ਫਾਇਦੇ ਕਰ ਰਹੀ ਹੈ, ਜੇਕਰ ਕਿਸਾਨਾਂ ਦਾ ਫਾਇਦਾ ਹੁੰਦਾ, ਕਿਸਾਨ ਜਿਹੜੇ ਹੈਗੇ ਉਹ ਕਿਉਂ ਅੰਦੋਲਨ ਕਰ ਰਹੇ ਆ? ਜੇ ਤਾਂ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੇ ਇਹ ਕੀਤਾ, ਸਰਕਾਰ ਨੇ ਉਹ ਕੀਤਾ, ਹੁਣ ਵੀ ਤੁਸੀਂ ਕਿਹਾ ਸਰਕਾਰ ਨੇ ਪੈਸੇ ਪਾਏ, ਫਿਰ ਵੀ ਤੁਹਾਡੇ ਪੁਤਲੇ ਫੂਕੇ ਜਾ ਰਹੇ ਆ, ਕੀ ਗੱਲ?
ਪਾਰਟੀ ਨੇ
ਜੀ
ਅੱਜ ਤੱਕ ਕਿਸੇ ਵੀ ਪਾਰਟੀ ਨੇ ਕਿਸਾਨ ਭਰਾਵਾਂ ਦੇ ਖਾਤੇ ਦੇ ਵਿੱਚ ਕੋਈ ਪੈਸਾ ਪਾਇਆ ਸੀ?
ਫਿਰ ਕਿਉਂ ਪੁਤਲੇ ਫੂਕੇ ਜਾ ਰਹੇ ਆ ਤੁਹਾਡੇ?
ਨਹੀਂ, ਦੇਖੋ, ਜਿਹੜੇ ਕਿਸਾਨ ਭਰਾ ਹੈ, ਇਹਨਾਂ ਨੇ ਸਾਨੂੰ ਅਮੈਂਡਮੈਂਟ ਜਿੰਨੀਆਂ ਵੀ ਦਿੱਤੀਆਂ ਹੈ ਕਾਨੂੰਨਾਂ ਦੇ ਵਿੱਚ, ਅਸੀਂ ਉਹ ਸਾਰੀਆਂ ਮੰਨਣ ਨੂੰ ਤਿਆਰ ਹਾਂ।
ਜੀ,
ਹਾਲੇ ਕਿ ਕਾਨੂੰਨ ਇਹਨਾਂ ਦੇ ਹਿੱਤ ਵਿੱਚ ਆ, ਅਸੀਂ ਅੱਜ ਵੀ ਕਹੀ ਜਾਂਦੇ ਹਾਂ ਇਹਨਾਂ ਦੀ ਪ੍ਰਭਾਵਾਂ ਦਾ ਇਹਨਾਂ ਨੂੰ ਪਤਾ ਲੱਗ ਜੂਗਾ।
ਜੀ, ਜੀ
ਜੇ ਅਸੀਂ ਸਾਰੀ ਅਮੈਂਡਮੈਂਟ ਕਰਨ ਨੂੰ ਤਿਆਰ ਹਾਂ ਤਾਂ ਫਿਰ ਇਹ ਕਿਉਂ ਨਹੀਂ ਧਰਨਾ ਚੁੱਕਦੇ?
ਜੀ,
ਇਹਨਾਂ ਨੂੰ ਧਰਨਾ ਚੁੱਕ ਲੈਣਾ ਚਾਹੀਦਾ।
ਜੇ ਤੁਸੀਂ ਅੱਜ ਅੱਜ ਜਿਹੜਾ ਹੈਗਾ ਪੁਤਲਾ ਜਿਹੜਾ ਫੂਕਿਆ ਗਿਆ, ਤੁਹਾਡਾ ਵੀ ਪੁਤਲਾ ਫੂਕਿਆ ਗਿਆ ਔਰ ਨਾਲ ਹੀ ਸੁਖਪਾਲ ਸਰਾਂ ਦਾ ਪੁਤਲਾ ਫੂਕਿਆ ਗਿਆ, ਕਿਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਤੁਸੀਂ ਵਰਤੀ ਸੀਗੀ ਉਹਨਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਜੋ ਅੱਜ ਤੁਹਾਡਾ ਉਹਨਾਂ ਨੇ ਪੁਤਲਾ ਫੂਕਿਆ?
ਨਹੀਂ, ਅਸੀਂ ਕਿਸਾਨਾਂ ਦੇ ਭਰਾਵਾਂ ਨਾਲ ਕੋਈ ਭਰਾਵਾਂ ਕਿਸਾਨ ਭਰਾਵਾਂ ਨਾਲ ਕੋਈ ਗਲਤ ਸ਼ਬਦਾਵਲੀ
ਉਹਨਾਂ ਦਾ ਇਹਨਾਂ ਦਾ ਇਹੀ ਐਲੀਗੇਸ਼ਨ ਹੈ ਜੀ ਕਿ ਸਾਡੇ ਜਿਹੜੇ ਸ਼ਬਦਾਵਲੀ ਜਿਹੜੀ ਹੈਗੀ ਆ ਉਹਨਾਂ ਨੇ ਗਲਤ ਵਰਤੀ ਆ, ਸਾਨੂੰ ਕਾਂਗਰਸੀ ਦੱਸਿਆ, ਸਾਨੂੰ ਉਗਰਵਾਦੀ ਦੱਸਿਆ, ਕਦੇ ਕੀ ਦੱਸਦੇ ਸਾਨੂੰ, ਕਦੇ ਕੀ ਦੱਸਦੇ ਆ।
ਨਹੀਂ ਨਹੀਂ ਨਹੀਂ, ਇਹ ਮੈਂ ਬਿਲਕੁਲ ਨਹੀਂ, ਅਸੀਂ ਤਾਂ ਬਿਲਕੁਲ ਨਹੀਂ ਕਿਹਾ। ਸਾਡਾ ਕੋਈ ਪ੍ਰੂਫ ਦਿਖਾ ਦਿਓ ਵੀ ਸੁਨੀਤਾ ਨੇ ਕਦੇ ਅੱਜ ਤੱਕ ਗਲਤ ਕਿਹਾ। ਅਸੀਂ ਤਾਂ ਇਹ ਕਹੀ ਜਾਂਦੇ ਹਾਂ ਵੀ ਕਿਸਾਨ ਸਾਡੇ ਭਰਾ ਏ, ਇਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ, ਆਪਣਾ ਅੰਦੋਲਨ ਵਾਪਸ ਲੈਣਾ ਚਾਹੀਦਾ ਹੈ। ਜੋ ਤੁਸੀਂ ਚਾਹੁੰਦੇ ਹੋ ਉਹੀ ਸਾਰੀਆਂ ਅਮੈਂਡਮੈਂਟ ਕਰਨ ਨੂੰ ਅਸੀਂ ਤਿਆਰ ਹਾਂ ਤੇ ਔਰ ਆਪਣੀ ਵੀ ਵਾਰੀ ਛੱਡ ਦੇਣੀ ਚਾਹੀਦੀ ਹੈ ਕਿਸਾਨਾਂ ਨੂੰ।
ਜਦੋਂ ਤੁਹਾਡੀ ਕੱਲ ਮੀਟਿੰਗ ਜਿਹੜੀ ਤੁਹਾਡੀ ਤੁਸੀਂ ਕੀਤੀ ਕਰ ਰਹੇ ਸੀ ਮੀਟਿੰਗ, ਉਹ ਕੀ ਤੁਸੀਂ ਕੋਈ ਪ੍ਰਸ਼ਾਸਨ ਤੋਂ ਕੋਈ ਦੀ ਮਨਜ਼ੂਰੀ ਵਗੈਰਾ ਲਈ ਸੀ ਜਾਂ ਵੈਸੇ ਕਰ ਰਹੇ ਸੀਗੇ? ਨਾਰਮਲੀ ਕਰ ਰਹੇ ਸੀ ਵੈਸੇ ਹੀ?
ਨਹੀਂ, ਉਹ ਤਾਂ ਨਾਰਮਲੀ ਮੀਟਿੰਗ ਸੀ ਸਾਡੀ, ਕਿਹੜਾ ਕੋਈ ਬਹੁਤ ਇਕੱਠ ਹੁੰਦਾ, ਅਸੀਂ ਵਰਕਰ ਸੀ ਆਪਣੇ।
ਜੀ ਜੀ, ਪਰ ਤੁਸੀਂ ਫਿਰ ਮੀਟਿੰਗ ਵਿੱਚੋਂ ਕਿਉਂ ਛੱਡਤੀ ਤੁਸੀਂ?
ਨਹੀਂ, ਮੀਟਿੰਗ ਪੂਰੀ ਕੀਤੀ ਅਸੀਂ, ਕੋਈ ਵਿੱਚੋਂ ਨਹੀਂ ਛੱਡੀ।
ਹਾਂਜੀ, ਮੀਟਿੰਗ ਪੂਰੀ ਕੀਤੀ ਹੈ ਜੀ?
ਹਾਂ, ਮੀਟਿੰਗ ਪੂਰੀ ਕੀਤੀ ਅਸੀਂ।
ਜੀ ਜੀ।
ਉਹ ਤਾਂ ਇਹ ਬਾਹਰ ਹੱਲਾ ਗੁੱਲਾ ਪਾਉਣ ਆ ਗਏ ਹੈ, ਤਾਂ ਅਸੀਂ ਮਤਲਬ ਕਿ ਜਿਹੜੀ ਗਾਂਹ ਮੀਟਿੰਗ ਕਰਨੀ ਸੀ, ਹੋਰ ਬੈਠਣਾ ਉੱਠਣਾ ਸੀ, ਆਪਸ ਵਿੱਚ ਐਮਸੀਆਂ ਬਾਰੇ ਡਿਸਕਸ ਕਰਨੀ ਸੀ ਜੋ, ਉਹ ਫਿਰ ਅਸੀਂ ਅਗਲੇ ਨੈਕਸਟ ਟਾਈਮ ਤੇ ਮੋਬਾਈਲ ਤੇ ਕਰ ਲਾਂਗੇ।
ਕਿਤੇ ਨਾ ਕਿਤੇ ਤੁਹਾਡਾ ਜਿਹੜਾ ਜੋ ਤੁਹਾਡਾ ਮੁੱਦਾ ਰੱਖਿਆ ਗਿਆ ਸੀ ਮੀਟਿੰਗ ਨੂੰ ਲੈ ਕੇ, ਉਹ ਕਿਤੇ ਨਾ ਕਿਤੇ ਤਾਂ ਵਿੱਚ ਰਹਿ ਗਿਆ ਸੀ ਨਾ ਇਸ ਨੂੰ ਲੈ ਕੇ।
ਪੱਕੀ ਹੈ ਜੇ ਕੋਈ, ਚਲੋ ਜੇ ਕੋਈ ਹੈ ਪ੍ਰੋਗਰਾਮ ਸਾਨੂੰ ਕਰਨ ਦਾ ਹੱਕ ਹੈ ਕਿ ਨਾ, ਤੁਸੀਂ ਦੱਸੋ।
ਨਹੀਂ, ਬਿਲਕੁਲ ਹੱਕ ਤਾਂ ਸਾਰਿਆਂ ਨੂੰ ਹੈ ਜੀ, ਜਿਹੜਾ ਹੈਗਾ ਆਪਣੇ ਮੁਲਕ ਦੇ ਵਿੱਚ ਆਪਦੇ ਹੱਕਾਂ ਨੂੰ।
ਤੇ ਫਿਰ ਅਸੀਂ ਮੀਟਿੰਗ ਚਾਹੇ ਸਾਡੀ ਵਿਚਾਲੇ ਰਹੀ, ਚਾਹੇ ਸਾਡੀ ਪੂਰੀ ਰਹੀ, ਤੇ ਕਿਸਾਨ ਭਰਾਵਾਂ ਨੂੰ ਕੀ ਹੱਕ ਹੈ ਸਾਡੀ ਮੀਟਿੰਗ ਰੋਕਣ ਦਾ? ਅੱਜ ਅਸੀਂ ਸਾਡੇ ਘਰ ਅੱਗੇ ਦੇਖੋ ਤਿੰਨ ਮਹੀਨੇ ਹੋ ਗਏ ਬੈਠਿਆਂ ਨੂੰ, ਮੈਂ ਕਦੀ ਬੋਲੀ ਆ ਵੀ ਤੁਸੀਂ ਇੱਥੇ ਕਿਉਂ ਬੈਠੇ ਹੋ?
ਜੀ ਹਾਂਜੀ ਹਾਂਜੀ ਜੀ
ਕਦੀ ਬੋਲੀ ਇਹਨਾਂ ਨੂੰ ਵੀ ਤੁਸੀਂ ਇੱਥੇ ਕਿਉਂ ਬੈਠੇ ਹੋ? ਫਿਰ ਵੀ ਕਹਿੰਦੇ ਕਿਸਾਨ ਸਾਡੇ ਭਰਾ ਏ, ਸਾਡੇ ਅੰਨਦਾਤਾ ਏ, ਪੂਰੇ ਦੇਸ਼ ਦਾ ਢਿੱਡ ਭਰ ਰਹੇ ਨੇ।
ਜੀ ਜੀ ਜੀ।
ਤੇ ਪਰ ਇਹਨਾਂ ਭਰਾਵਾਂ ਨੂੰ ਵੀ ਸਮਝਣਾ ਚਾਹੀਦਾ ਵੀ ਜੇ ਬੀਜੇਪੀ ਪਾਰਟੀ ਵੀ ਆਪਣੀ ਤੇ ਕਿਸੇ ਨੂੰ ਕੁਝ ਕਹਿ ਨਹੀਂ ਰਹੀ, ਸ਼ਾਂਤਮਈ ਢੰਗ ਨਾਲ ਆਪਣੇ ਅੰਦਰ ਮੀਟਿੰਗ ਕਰ ਰਹੇ ਹੈ, ਤਾਂ ਕਰ ਲੈਣ ਦਿਓ।
ਪਰ ਜਦੋਂ ਕਿਸਾਨ ਉੱਥੇ ਪਹੁੰਚ ਗਏ ਸੀਗੇ, ਫਿਰ ਤੁਹਾਨੂੰ ਕੀ ਕਿਸਾਨਾਂ ਤੋਂ ਡਰ ਸੀਗਾ? ਤੁਸੀਂ ਆਪਣੀ ਮੀਟਿੰਗ ਵਿੱਚ ਛੱਡਤੀ। ਹੁਣ ਤੁਸੀਂ ਕਹਿ ਰਹੇ ਸਾਡਾ ਕੁਛ ਮੀਟ ਵਿੱਚ ਕੁਛ ਸਾਡੇ ਮੁੱਦੇ ਰਹਿ ਗਏ ਸੀ ਵਿੱਚ।
ਨਹੀਂ ਨਹੀਂ, ਉਹ ਤਾਂ ਅਸੀਂ ਐਮਸੀਆਂ ਬਾਰੇ ਡਿਸਕਸ ਕਰਨੀ ਸੀਗੀ ਸਾਰੀ, ਤੇ ਉਹ ਅਸੀਂ ਫਿਰ ਸਾਡੇ
ਜੀ, ਪਰ ਉਹ ਤੁਹਾਡੇ ਮੁੱਦੇ ਵਿੱਚ ਰਹਿ ਗਏ, ਤੁਹਾਨੂੰ ਉਹਨਾਂ ਤੋਂ ਕੀ ਡਰ ਹੈ ਫਿਰ? ਤੁਸੀਂ ਆਪਣੇ ਮੁੱਦੇ ਜਿਹੜੇ ਹੈਗੇ ਵਿੱਚ।
ਨਹੀਂ ਨਹੀਂ ਡਰ ਕੋਈ ਨਹੀਂ, ਸਾਨੂੰ ਡਰ ਕੋਈ ਨਹੀਂ, ਨਾ ਅਸੀਂ ਡਰਨ ਵਾਲੇ ਹਾਂ।
ਜੀ ਜੀ
ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਹਾਂ, ਨਾ ਅਸੀਂ ਜ਼ਿੰਦਗੀ 'ਚ ਕਦੇ ਡਰੇ ਹਾਂ, ਨਾ ਅਸੀਂ ਡਰੀਏ, ਅਸੀਂ ਨਾ ਅਸੀਂ ਗਲਤ ਕੰਮ ਕਰੀਏ।
ਜੀ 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 ਜੀ
ਅਸੀਂ ਆਪਣੀ ਪਾਰਟੀ ਦੀ ਸੇਵਾ ਮਰਦੇ ਦਮ ਤੱਕ ਕਰਦੇ ਰਹਾਂਗੇ। ਜਦੋਂ ਦੇਖੋ ਕਾਂਗਰਸ ਪਾਰਟੀ ਨੇ ਇਹ ਅਨਾਉਂਸ ਕਰ ਰੱਖਿਆ ਹੈ ਐਮਸੀ ਦੇ ਇਲੈਕਸ਼ਨਾਂ ਦਾ, ਕਰ ਰੱਖਿਆ ਹੈ ਨਾ ਵੀ ਅਸੀਂ ਐਮਸੀ ਦੇ ਇਲੈਕਸ਼ਨ ਕਰਵਾਉਣੇ ਆ, ਤਾਂ ਇਹਨਾਂ ਨੂੰ ਮਾਹੌਲ ਵੀ ਤਾਂ ਬਣਾਉਣਾ ਚਾਹੀਦਾ ਹੈ ਕਿ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਇਲੈਕਸ਼ਨ ਕਰਾਉਣਗੇ।
ਜੀ ਜੀ ਜੀ
ਮਾਹੌਲ ਬਣਾਉਣਾ ਚਾਹੀਦਾ ਕਿ ਇਹਨਾਂ ਸਰਕਾਰ ਨੂੰ ਇਹ ਇਹੋ ਜਿਹੇ ਮਾਹੌਲ 'ਚ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਨਹੀਂ, ਪਰ ਤੁਹਾਡਾ ਤੁਹਾਡਾ ਕੀ ਤੁਹਾਡੇ ਐਲੀਗੇਸ਼ਨ ਜਿਹੜੇ ਹੈਗੇ ਆ ਪ੍ਰਸ਼ਾਸਨ ਤੇ ਸਰਕਾਰ ਤੇ ਵੀ ਹੈ ਨਾਲ?
ਨਹੀਂ, ਮਤਲਬ ਕਿ ਇਦਾਂ ਦੀ ਹੁਣ ਜਦੋਂ ਅਸੀਂ ਕਿਤੇ ਵੀ ਜਾਂਦੇ ਹਾਂ, ਸਾਨੂੰ ਹੱਕ ਹੈ ਕਿ ਨਾ? ਮੈਂ ਤੁਹਾਨੂੰ ਪੁੱਛੀ ਜਾਂਦੀ ਹਾਂ, ਅਸੀਂ ਆਪਣੀਆਂ ਮੀਟਿੰਗਾਂ ਕਿਉਂ ਨਹੀਂ ਕਰ ਸਕਦੇਗੇ ਸ਼ਾਂਤਮਈ ਢੰਗ ਨਾਲ, ਜਦੋਂ ਇਹ ਧਰਨਾ ਦੇ ਸਕਦੇ ਨੇ?
ਨਹੀਂ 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 ਬਿਲਕੁਲ ਜੀ ਜੀ
ਇਹ ਸਾਡੇ ਕੋਲ ਇੱਕ ਗੱਲ ਸੁਣੋ, ਇਹ ਧਰਨਾ ਦੇਣ, ਅਸੀਂ ਕੋਈ ਨਹੀਂ ਰੋਕਦੇ, ਸ਼ਾਂਤਮਈ ਢੰਗ ਨਾਲ ਧਰਨਾ ਦੇਣ, ਪ੍ਰਦਰਸ਼ਨ ਕਰਨ, ਅਸੀਂ ਨਹੀਂ ਰੋਕਦੇ।
ਜੀ ਜੀ
ਪਰ ਇਹਨਾਂ ਦਾ ਇਹ ਹੱਕ ਤਾਂ ਨਹੀਂ ਕਿ ਸਾਡੀਆਂ ਮੀਟਿੰਗਾਂ ਵੀ ਆ ਕੇ ਵਿੱਚ ਖੱਲੜ ਪਾਉਣ। ਦੇਖੋ ਬਠਿੰਡੇ ਕੀ ਕੁਛ ਹੋਇਆ, ਸਾਡੇ ਕਾਰਿਆਕਰਤਾ ਨੂੰ ਕੁੱਟਿਆ ਗਿਆ।
ਜੀ ਹਾਂਜੀ।
ਦੱਸੋ ਇਹ ਕੋਈ ਚੰਗੀ ਗੱਲ ਹੈ?
ਨਹੀਂ, ਜਿਸ ਤਰ੍ਹਾਂ ਜੇ
ਪੰਜਾਬ ਦੇ ਵਿੱਚ ਅਰਾਜਕਤਾ ਫੈਲਾ ਰਹੇ ਨੇ, ਵਿਰੋਧੀ ਪਾਰਟੀਆਂ ਨਾਲ ਮਿਲੀਆਂ ਹੋਈਆਂ ਨੇ।
ਨਹੀਂ ਜਿਸ ਤਰ੍ਹਾਂ ਤੁਹਾਡੇ ਜਿੱਥੇ ਵੀ ਤੁਹਾਡੇ ਕੈਂਡੀਡੇਟ ਜਿਹੜੇ ਜਾਂਦੇ ਆ, ਉਹਨਾਂ ਨੂੰ ਘੇਰਿਆ ਜਾਂਦਾ ਹੈ, ਉਹਨਾਂ ਦਾ ਬਾਈਕਾਟ ਕੀਤਾ ਜਾਂਦਾ, ਹੱਲਾ ਗੁੱਲਾ ਕੀਤਾ ਜਾਂਦਾ ਹੈ, ਫਿਰ ਤੁਸੀਂ ਤੁਹਾਨੂੰ ਕੀ ਲੱਗਦਾ ਫਿਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਦੇ ਘਰੇ ਕਿਵੇਂ ਜਾਓਗੇ, ਕਿਵੇਂ ਤੁਸੀਂ ਫੀਲਡ ਦੇ ਵਿੱਚ ਜਾਓਗੇ, ਉਹਦੇ ਬਾਰੇ ਕੀ ਤੁਸੀਂ ਕੀ ਰੂਪ ਰੇਖਾ ਜਿਹੜੀ ਬਣਾਈ ਆ?
ਦੇਖੋ ਜੀ, ਲੋਕਾਂ ਨੂੰ ਸਭ ਪਤਾ ਹੈ।
ਜੀ।
ਭਾਰਤੀ ਜਨਤਾ ਪਾਰਟੀ ਹਮੇਸ਼ਾ ਗਰੀਬਾਂ ਦੇ ਨਾਲ ਖੜੀ ਹੈ, ਆਮ ਆਦਮੀ ਦੇ ਨਾਲ ਖੜੀ ਹੈ, ਮਜ਼ਦੂਰਾਂ ਦੇ ਨਾਲ ਖੜੀ ਹੈ। ਅਸੀਂ ਕਦੇ ਪੁੱਛਿਆ ਕਿਸ ਪੰਥ ਦੇ ਹੋ, ਕਿਸ ਜਾਤ ਦੇ ਹੋ, ਗਰੀਬ ਹੋ ਕਿ ਅਮੀਰ ਹੋ? ਜੋ ਯੋਗ ਵਿਅਕਤੀ ਹੈ, ਅਸੀਂ ਸਾਰੇ ਲਾਭ ਦੇ ਰਹੇ ਹਾਂ ਉਹਨਾਂ ਨੂੰ।
ਸੁਨੀਤਾ ਗਰਗ ਜੀ, ਸੁਨੀਤਾ ਗਰਗ ਜੀ, ਤੁਹਾਡੀ ਗੱਲ ਰੋਕ ਰਿਹਾ ਮੈਂ, ਤੁਹਾਡੀ ਗੱਲ ਰੋਕ ਰਿਹਾ ਸੁਨੀਤਾ ਗਰਗ ਜੀ।
ਮਕਾਨ ਬਣਾ ਰਹੇ ਹਾਂ, ਟਾਇਲਟ ਬਣਾ ਰਹੇ ਹਾਂ।
ਜਦੋਂ ਇਕੱਤੀ ਜਥੇਬੰਦੀਆਂ ਨੇ ਤੁਹਾਡੇ ਖਿਲਾਫ ਜਿਹੜਾ ਹੈਗਾ ਮੋਰਚਾ ਖੋਲ੍ਹਿਆ ਸੀਗਾ, ਉਸ ਤੋਂ ਬਾਅਦ ਉਹ ਜਿਹੜੇ ਬਾਰਡਰ ਤੇ ਜਾ ਕੇ ਬੈਠ ਗਏ ਆ। ਇਸ ਟਾਈਮ ਪਤਾ ਹੀ ਨਹੀਂ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ, ਸੈਂਕੜੇ ਜਥੇਬੰਦੀਆਂ ਨੇ ਉੱਥੇ ਘਿਰਾਓ ਕੀਤਾ ਹੋਇਆ ਮੋਦੀ ਸਰਕਾਰ ਦਾ, ਤੇ ਤੁਸੀਂ ਹਜੇ ਵੀ ਜਿਹੜੇ ਹੈਗੇ ਆਪਣੇ ਲਾਭ ਜਿਹੜੇ ਗਿਣਾ ਰਹੇ ਹੋ, ਤੇ ਤੁਹਾਨੂੰ ਕੀ ਲੱਗਦਾ ਫਿਰ ਜਦੋਂ ਤੁਸੀਂ ਲਾਭ ਦੇ ਰਹੇ ਹੋ, ਫਿਰ ਲੋਕਾਂ ਨੂੰ ਲਾਭ ਮਿਲ ਰਹੇ ਆ ਤੁਹਾਡੇ ਦੱਸਣ ਦੇ ਮੁਤਾਬਕ, ਉਹ ਫਿਰ ਤੁਹਾਡੀ ਬਰਖਲਾਫੀ ਕਰਦੇ ਪਏ ਆ, ਫਿਰ ਤੁਸੀਂ ਇਹੋ ਜਿਹੇ ਲਾਭ ਦਿੰਦੇ ਹੀ ਕਿਉਂ ਆ?
ਦੇਖੋ, ਅਸੀਂ ਉਨੱਤੀ ਤਰੀਕ ਨੂੰ ਪ੍ਰਸਤਾਵ ਭੇਜਿਆ ਮੀਟਿੰਗ ਦਾ ਔਰ ਉਨੱਤੀ ਤਰੀਕ ਨੂੰ ਮੀਟਿੰਗ ਬੁਲਾਈ ਹੈ ਔਰ ਕਿਸਾਨ ਭਰਾਵਾਂ ਨੇ ਵੀ ਪ੍ਰਸਤਾਵ ਨੂੰ ਮੰਨ ਲਿਆ।
ਜੀ ਜੀ।
ਮੀਟਿੰਗ ਦੇ ਵਿੱਚ ਜਾਣਗੇ ਦੋਨੋਂ ਆਪਸ ਵਿੱਚ, ਸੈਂਟਰ ਸਰਕਾਰ ਔਰ ਕਿਸਾਨ ਭਰਾ ਬੈਠਣਗੇ। ਟੇਬਲ ਟਾਕ ਰਾਹੀਂ ਹੀ ਹਰ ਮਸਲਾ ਹੱਲ ਹੁੰਦਾ ਹੈ, ਟੇਬਲ ਟਾਕ ਰਾਹੀਂ ਹੀ ਇਹ ਵੀ ਮਸਲੇ ਹੱਲ ਹੋ ਜਾਣਗੇ।
ਪਰ ਕਿਸਾਨਾਂ ਜਿਹੜੀ ਤੁਸੀਂ ਮੀਟਿੰਗ ਦਾ ਕਹਿ ਰਹੇ ਹੋ, ਪਰ ਕਿਸਾਨ ਕਹਿ ਰਿਹਾ ਕਿ ਸਾਡੇ ਪਹਿਲਾ ਸਵਾਲ ਇਹੀ ਹੋਊਗਾ ਕਿ ਤੁਸੀਂ ਕਾਨੂੰਨ ਵਾਪਸ ਲੈਂਦੇ ਹੋ ਜਾਂ ਨਹੀਂ, ਉਸ ਤੋਂ ਬਾਅਦ ਅਗਲੀ ਗੱਲ ਚੱਲੇਗੀ। ਜੋ ਤੁਸੀਂ ਜਿਹੜਾ ਤੁਹਾਡਾ ਅੜੀਅਲ ਜਿਹੜਾ ਰਵੱਈਆ ਜਿਹੜਾ ਹੈਗਾ ਮੋਦੀ ਸਰਕਾਰ ਦਾ, ਉਸ ਨੂੰ ਲੈ ਕੇ ਲੱਗਦਾ ਨਹੀਂ ਕਿ ਮੀਟਿੰਗ ਜਿਹੜੀ ਹੈਗੀ ਸਵੇਰੇ ਚੜੂਗੀ?
ਨਹੀਂ, ਦੇਖੋ, ਅੜੀਅਲ ਕਿਸਾਨ ਆਪਾਂ ਇਹ ਨਹੀਂ ਕਹਿ ਸਕਦੇ ਸਰਕਾਰ ਦਾ ਅੜੀਅਲ ਰਵੱਈਆ ਏ, ਔਰ ਕਿਸਾਨ ਭਰਾਵਾਂ ਨੂੰ ਵੀ ਮੰਨ ਜਾਣਾ ਚਾਹੀਦਾ ਜਦੋਂ ਅਸੀਂ ਸਾਰੀ ਅਮੈਂਡਮੈਂਟ ਕਰਨ ਨੂੰ ਤਿਆਰ ਹਾਂ, ਕਰਨ ਜਾਂ ਨਾ ਕਰਨ, ਕੋਈ ਜ਼ਬਰਦਸਤੀ ਕੋਈ ਹੈ?
ਚਲੋ ਗਰਗ ਸਾਹਿਬ, ਅਗਲਾ ਸਵਾਲ ਅਗਲਾ ਸਵਾਲ ਮੇਰਾ ਇਹ ਹੈ ਕਿ ਕਿਸਾਨਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ ਹੈ, ਹਜੇ ਉਹਨਾਂ ਨੇ ਪੁਤਲਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਫੂਕਣਾ ਹੈ, ਉਹਨਾਂ ਨੇ ਜਿਹੜਾ ਚੌਂਕ ਦੇ ਵਿੱਚ ਇਹਨਾਂ ਦੀ ਪਲਾਨਿੰਗ ਕੀਤੀ ਗਈ ਹੈ, ਪਰ ਉਹਨਾਂ ਵੱਲੋਂ ਕਿਹਾ ਗਿਆ ਜਦੋਂ ਅਸੀਂ ਕੋਈ ਸੁਨੀਤਾ ਗਰਗ ਦੇ ਘਰ ਦੇ ਅੱਗੇ ਪ੍ਰੋਟੈਸਟ ਕਰਦੇ ਹਾਂ, ਉਹਨਾਂ ਨੇ ਸਾਡੇ ਕੈਮਰੇ ਵਿੱਚ ਬੋਲਿਆ ਕਿ ਸੁਨੀਤਾ ਗਰਗ ਘਰ ਛੱਡ ਕੇ ਭੱਜ ਜਾਂਦੇ ਆ, ਉਹਨਾਂ ਨੂੰ ਸਾਡੇ ਤੋਂ ਕੀ ਡਰ ਹੈ? ਕੀ ਕਹਿਣਾ ਤੁਹਾਡੇ ਦੇ ਬਾਰੇ? ਹੁਣ ਮੈਂ ਤੁਹਾਡੇ ਘਰ ਜੀ
ਨਹੀਂ, ਅਸੀਂ ਘਰ ਛੱਡ ਕੇ ਨਹੀਂ ਭੱਜਦੇ। ਨਹੀਂ, ਅਸੀਂ ਸਾਡਾ ਘਰ ਆ, ਅਸੀਂ ਕਿਉਂ ਛੱਡਾਂਗੇ? ਪਰ ਛੱਡ ਕੇ ਭੱਜਾਂਗੇ?
ਮੈਂ ਤੁਹਾਡੇ ਘਰ ਬੈਠਾ ਹੁਣ ਵੀ ਦੇਖੋ ਐਡਾ ਵੱਡਾ ਪ੍ਰੋਟੈਸਟ ਹੋਇਆ, ਤੁਸੀਂ ਘਰੇ ਨਹੀਂ ਹੈ, ਤੇ ਇਸ ਇਸ ਗੱਲ ਦਾ ਸਵਾਲ ਆ ਉਹਨਾਂ ਦਾ ਉਹਨਾਂ ਦਾ ਸਵਾਲ ਜਿਹੜਾ ਮੈਂ ਤੁਹਾਡੇ ਤੋਂ ਜਵਾਬ ਲੈ ਰਿਹਾ, ਕੀ ਕਹਿਣਾ ਤੁਹਾਡਾ?
ਬਿਲਕੁਲ ਨਹੀਂ ਛੱਡ। ਨਹੀਂ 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 ਅਸੀਂ ਕੋਈ ਜ਼ਰੂਰੀ ਕੰਮ ਵੀ ਪੈ ਸਕਦਾ, ਅਸੀਂ ਕੰਮ ਵੀ ਕਰਨੇ ਹੈ। ਇਹ ਤਾਂ ਨਹੀਂ ਵੀ ਘਰ ਹੀ ਬੈਠੇ ਰਹਿਣਾ ਹੈ, ਅਸੀਂ ਆਪਦਾ ਫੀਲਡ ਵਰਕ ਵੀ ਕਰਨਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸੁਨੀਤਾ ਗਰਗ ਜੀ।
ਕਾਨੂੰਨ ਵਾਪਸ ਨਹੀਂ ਹੋਣਗੇ, ਅਮੈਂਡਮੈਂਟ ਕਰ ਦਿਆਂਗੇ।
ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਸੋ ਇਹ ਥਾਂ ਸੁਨੀਤਾ ਗਰਗ ਜੋ ਪੰਜਾਬ ਦੇ ਜਨਰਲ ਸੈਕਟਰੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਕਾਨੂੰਨ ਵਾਪਸ ਜਿਹੜੇ ਹੈਗੇ ਆ ਉਹ ਨਹੀਂ ਹੋਣਗੇ, ਪਰ ਕਿਤੇ ਨਾ ਕਿਤੇ ਕਿਸਾਨਾਂ ਦਾ ਸਵਾਲ ਹੈ ਕਿ ਜਦੋਂ ਅਸੀਂ ਪ੍ਰੋਟੈਸਟ ਕਰਦੇ ਹਾਂ, ਸੁਨੀਤਾ ਗਰਗ ਜਿਹੜਾ ਹੈਗਾ, ਅਸੀਂ ਸੁਨੀਤਾ ਗਰਗ ਦੇ ਘਰ ਬੈਠੇ ਹਾਂ, ਸੁਨੀਤਾ ਗਰਗ ਆਪਣਾ ਘਰ ਛੱਡ ਕੇ ਜਿਹੜਾ ਹੈਗਾ ਬਾਹਰ ਚਲੇ ਜਾਂਦੇ ਆ। ਸੋ ਅਗਲੀਆਂ ਤਸਵੀਰਾਂ ਤੁਹਾਨੂੰ ਅਸੀਂ ਚੌਂਕ ਦੀਆਂ ਦਿਖਾਉਂਦੇ ਹਾਂ।
ਨੀਤਾ ਮਰ ਗਈ, ਨੀਤਾ ਮਰ ਗਈ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੁਨੀਤਾ ਗਰਗ ਦੇ ਘਰ ਦੇ ਅੱਗੋਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਹੈਗਾ ਚਾਲੂ ਹੋ ਗਿਆ। ਸਾਡੇ ਨਾਲ ਕਿਸਾਨ ਆਗੂ ਜੁੜੇ, ਇਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਪਹਿਲਾਂ ਤਾਂ ਇਸ ਜਿੰਦਲ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਜਦੋਂ ਤੋਂ ਹੀ ਸਾਨੂੰ ਅਠਾਸੀ ਦਿਨ ਹੋ ਗਏ, ਅਠਾਸੀ ਦਿਨ ਤੋਂ ਸਾਡੀਆਂ ਖਬਰਾਂ ਲਾ ਰਹੇ ਆ। ਅਸੀਂ ਉਹਨਾਂ ਜਿੰਦਲ ਸਾਹਿਬ ਨੂੰ ਅਸੀਂ ਸਨਮਾਨਿਤ ਵੀ ਕੀਤਾ ਅੱਜ। ਇਸ ਕਰਕੇ ਜਿੰਦਲ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਇਸ ਕਰਕੇ ਅੱਜ ਅਰਥੀ ਫੂਕਣ ਦਾ ਮੁਜ਼ਾਹਰਾ ਤਾਂ ਕੀਤਾ ਕਿਉਂਕਿ ਪਰਸੋਂ ਜਦੋਂ ਭਾਜਪਾ ਦੀ ਮੀਟਿੰਗ ਸੀ ਅਗਰਵਾਲ ਧਰਮਸ਼ਾਲਾ 'ਚ, ਉਸ ਤੋਂ ਬਾਅਦ ਇਹਨਾਂ ਨੇ ਪੁਤਲੇ ਸਾੜੇ ਆ ਇੱਥੇ ਸੁਖਬੀਰ ਬਾਦਲ ਕੈਪਟਨ ਦਾ। ਇਹਨਾਂ ਨੇ ਕਿਸਾਨਾਂ ਨੂੰ ਗੁੰਡੇ ਕਹਿ ਕੇ ਸ਼ਬਦ ਵਰਤੇ ਆ। ਸੁਨੀਤਾ ਗਰਗ ਨੇ ਵੀ ਉਹਦਾ ਹਮਾਇਤ ਕੀਤੀ ਹੈ। ਅਸੀਂ ਇਸ ਕਰਕੇ ਨਿੰਦਿਆ ਕਰਦੇ ਹਾਂ ਇਹਦੀ ਉਹ ਪੁਰਜੋਰ, ਕਿਉਂਕਿ ਸਾਨੂੰ ਕਿਸਾਨਾਂ ਨੂੰ ਗੁੰਡੇ ਦੱਸ ਰਹੀ ਹੈ। ਅਸੀਂ ਉਹਨੇ ਉਹ
ਸੁਨੀਤਾ ਦੇ ਘਰ ਅੱਗੋਂ ਤੁਸੀਂ ਹੁਣ ਅਰਥੀ ਜਿਹੜੀ ਹੈਗੀ ਲੈ ਕੇ ਚੱਲੇ ਆ, ਤੇ ਇਸ ਤੋਂ ਬਾਅਦ ਹੁਣ ਤੁਸੀਂ ਕਿੱਥੇ ਜਿਹੜਾ ਅਰਥੀ ਫੂਕ ਮੁਜ਼ਾਹਰਾ ਕਰਨਾ?
ਅਸੀਂ ਜੀ ਇੱਥੋਂ ਸੁਨੀਤਾ ਗਰਗ ਘਰ ਮੂਹਰੋਂ, ਕੋਠੀ ਦੇ ਮੂਹਰੋਂ ਜਾ ਕੇ ਅਰਥੀ ਅਸੀਂ ਬੱਤੀਆਂ ਦੇ ਚੌਂਕ ਤੇ ਜਾ ਕੇ ਅਸੀਂ ਉੱਥੇ ਜਾ ਕੇ ਇਹਨਾਂ ਦੀ ਅਰਥੀ ਫੂਕਾਂਗੇ ਜੀ।
ਠੀਕ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਬੀਜੇਪੀ ਦੇ ਪੰਜਾਬ ਦੇ ਜਨਰਲ ਸੈਕਟਰੀ ਔਰ ਸੁਖਪਾਲ ਸਿੰਘ ਜਿਹੜੇ ਹੈਗਾ, ਜਿਹੜਾ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਆ ਬੀਜੇਪੀ ਦੇ, ਉਹਨਾਂ ਦਾ ਜਿਹੜਾ ਹੈਗਾ ਪੁਤਲਾ ਜਿਹੜਾ ਸੁਖਪਾਲ ਸਰਾਂ ਦਾ ਪੁਤਲਾ ਜਿਹੜਾ ਹੈਗਾ ਅੱਜ ਫੂਕਿਆ ਜਾ ਰਿਹਾ।
ਮਾਜਨੀ ਮਰ ਗਈ ਜੱਟਣ ਜੰਗ ਲਾ ਕੇ ਇਹਦੀ ਹਰ ਬੋਲ, ਮਾਜਨੀ ਮਰ ਗਈ ਜੱਟਣ ਜੰਗ ਲਾ ਕੇ ਇਹਦੀ ਹਰ ਬੋਲ, ਮਾਜਨੀ ਮਰ ਗਈ ਜੱਟਣ ਜੰਗ ਲਾ ਕੇ ਇਹਦੀ ਹਰ ਬੋਲ।
ਮਰ ਗਈ ਜੱਟਣ ਜੰਗ ਲਾ ਕੇ ਇਹਦੀ ਹਰ ਬੋਲ, ਹਰ ਬੋਲ ਦੀ ਹਰ ਬੋਲ ਹਰ ਬੋਲ।
ਕੇ ਇਹਦੀ
ਮਰ ਗਈ ਜੱਟਣ ਜੰਗ ਲਾ ਕੇ ਇਹਦੀ ਹਰ ਬੋਲ।
ਮਰ ਗਈ ਜੱਟਾਂ ਨਾਲ ਜੰਗ ਲਾ ਕੇ ਇਹਦੀ ਹਰ ਬੋਲੋ। ਸੋ ਇਹਦੇ ਇਹੋ ਜਿਹੇ ਜਿਹੜੇ ਸ਼ਲੋਕ ਬੋਲੇ ਜਾਂਦੇ ਆ ਸੁਨੀਤਾ ਗਰਗ ਦੀ ਅਰਥੀ ਚੱਕਣ ਤੋਂ ਬਾਅਦ। ਇਸ ਤੋਂ ਬਾਅਦ ਜਿਹੜਾ ਹੈਗਾ ਅਰਥੀ ਫੂਕ ਦਾ ਮੁਜ਼ਾਹਰਾ ਜਿਹੜਾ ਹੈਗਾ ਇਹਨਾਂ ਦਾ ਚੌਂਕ ਦੇ ਵਿੱਚ ਕੀਤਾ ਜਾਵੇਗਾ।
ਲੋਕ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਗੁੰਡੇ ਦੱਸਣ ਵਾਲੀ ਸਰਕਾਰ ਮੁਰਦਾਬਾਦ।
ਕਿਸਾਨ ਜਿਹੜੇ ਹੈਗੇ ਆ ਪ੍ਰੋਟੈਸਟ ਕਰ ਰਹੇ ਆ, ਸੁਨੀਤਾ ਗਰਗ ਔਰ ਸੁਖਪਾਲ ਸਰਾਂ ਦੀ ਜਿਹੜੇ ਹੈਗੇ ਆ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਆ। ਸਾਡੇ ਨਾਲ ਕਿਸਾਨ ਆਗੂ ਜਿਹੜੇ ਹੈਗੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਇਸ ਟਾਈਮ ਤਸਵੀਰਾਂ ਤੁਹਾਨੂੰ ਕੋਟਕਪੂਰੇ ਦਿਖਾ ਰਹੇ ਆ, ਜਿੱਥੇ ਕਿਸਾਨਾਂ ਵੱਲੋਂ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਜਦੋਂ ਅਸੀਂ ਕੋਈ ਪ੍ਰਦਰਸ਼ਨ ਵਗੈਰਾ ਕਰਦੇ ਆ, ਉਦੋਂ ਸੁਨੀਤਾ ਗਰਗ ਘਰੋਂ ਭੱਜ ਜਾਂਦੀ ਆ। ਜੇ ਸਾਨੂੰ ਗੁੰਡੇ ਕਹਿਣ ਜੋਗਰੀ ਦੀ ਤਾਕਤ ਆ ਤਾਂ ਘਰੇ ਖੜੇ ਆ, ਘਰੋਂ ਕਦੋਂ ਭੱਜਦੀ ਆ? ਫਿਰ ਅਸੀਂ ਇਹਦਾ ਵੇਖੀਏ। ਪਰ ਅਸੀਂ ਔਰਤ ਹੋਣ ਦੇ ਨਾਤੇ ਅਸੀਂ ਕੁਝ ਕਹਿਣਾ ਨਹੀਂ ਚਾਹੁੰਦੇ, ਕਿਉਂਕਿ ਔਰਤ ਅਸੀਂ ਔਰਤ ਸਾਡੀ ਜਥੇਬੰਦੀ ਔਰਤ ਦਾ ਸਤਿਕਾਰ ਕਰਦੀ ਆ।
ਅੱਛਾ, ਜਦੋਂ ਤੁਸੀਂ ਕੋਈ ਪ੍ਰੋਗਰਾਮ ਰੱਖਦੇ ਆ, ਪ੍ਰੋਟੈਸਟ ਕਰਦੇ ਆ, ਉਹ ਘਰ ਛੱਡ ਕੇ ਭੱਜ ਜਾਂਦੇ ਆ?
ਬਿਲਕੁਲ ਜੀ, ਘਰ ਛੱਡ ਕੇ ਭੱਜਦੇ ਆ, ਉਹਦੇ ਘਰੇ ਨਹੀਂ ਹੁੰਦੇ ਉਹ। ਅੱਜ ਦਾ ਸਾਡਾ ਸੰਕੇਤਕ ਧਰਨਾ ਸੀ।
ਜੀ।
ਅੱਜ ਤੋਂ ਬਾਅਦ ਜੇ ਸਾਨੂੰ ਗੰਦਾ ਚੰਗਾ ਬੋਲਣੋਂ ਨਾ ਹਟੀ ਤਾਂ ਅਸੀਂ ਇਹਦਾ ਲਗਾਤਾਰ ਘਰ ਦਾ ਘਿਰਾਓ ਕਰਦੇ ਕਰ ਦੇਣਾ ਜੀ।
ਕੀ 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 ਸ਼ਬਦਾਵਲੀ ਬੋਲੀ ਗਈ ਸੀ ਉਦੋਂ ਤੁਹਾਡੇ ਬਾਰੇ?
ਇਹ ਜਿੱਦਾਂ ਜੀ ਇਹ ਅਗਰਵਾਲ ਧਰਮਸ਼ਾਲਾ ਦੇ ਵਿੱਚ ਕੋਈ ਆਪਦੀ ਗੁਪਤ ਗੁਪਤ ਮੀਟਿੰਗ ਕਰ ਰਹੇ ਸੀ, ਅਸੀਂ ਇਹਨਾਂ ਨੂੰ ਰੋਕਣ ਵਾਸਤੇ ਆ ਗਏ। ਇਹਨਾਂ ਨੇ ਸਾਨੂੰ ਵੱਖਵਾਦੀ ਜਾਂ ਵੱਖ- ਹੋਰ ਕੁਝ ਬੋਲ ਕੇ, ਅ, ਕਾਂਗਰਸ ਦੇ ਗੁੰਡੇ ਜਾਂ ਹੋਰ ਕੋਈ ਗੁੰਡੇ, ਕਿਸੇ ਕਿਸਮ ਦੇ ਗੁੰਡੇ ਕਹਿ ਕੇ ਸਾਨੂੰ ਇਹਨਾਂ ਨੇ ਸ਼ਬਦਾਵਲੀ ਮੰਦੀ ਸਾਡੇ ਖਿਲਾਫ ਬੋਲੀ ਆ, ਜਿਹੜੀ ਅਸੀਂ ਸਾਡੇ ਬਰਦਾਸ਼ਤ ਤੋਂ ਬਾਹਰ ਆ। ਉਹਦੀ ਵਜ੍ਹਾ ਨਾਲ ਹੀ ਅੱਜ ਇਹਨਾਂ ਦੇ ਇੱਕ ਸਰਾਂ ਬਠਿੰਡੇ ਤੋਂ ਕੋਈ ਉਹਦਾ ਤੇ ਸੁਨੀਤਾ ਦਾ ਅਸੀਂ ਪੁਤਲਾ ਫੂਕ ਰਹੇ ਹਾਂ ਜੀ।
Thank you, thank you. ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਰੀਦਕੋਟ ਰੋਡ ਤੋਂ ਜਿਹੜਾ ਹੈਗਾ ਮੁਜ਼ਾਹਰਾ ਜਿਹੜਾ ਹੈਗਾ ਚਾਲੂ ਕੀਤਾ ਗਿਆ ਕਿਸਾਨਾਂ ਵੱਲੋਂ। ਕਿਸਾਨਾਂ ਦਾ ਗੁੱਸਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਗੁੱਸਾ ਕਿਸਾਨਾਂ ਨੂੰ ਆ, ਕਿਉਂਕਿ ਸ਼ਬਦਾਵਲੀ ਜਿਹੜੀ ਹੈਗੀ ਆ ਉਹ ਬੋਲੀ ਗਈ ਸੀਗੀ। ਸੁਖਪਾਲ ਸਰਾਂ ਜਿਹੜੇ ਹੈਗੇ ਆ ਜ਼ਿਲ੍ਹਾ ਪ੍ਰਧਾਨ ਦੱਸੇ ਜਾ ਰਹੇ ਆ ਬੀਜੇਪੀ ਦੇ, ਉਹਨਾਂ ਵੱਲੋਂ ਸ਼ਬਦਾਵਲੀ ਜਿਹੜੀ ਹੈਗੀ ਆ ਕਿਸਾਨਾਂ ਨੂੰ ਬੇਤੁਕੀ ਬੋਲੀ ਗਈ ਸੀ। ਉਸ ਨੂੰ ਲੈ ਕੇ ਅੱਜ ਪੰਜਾਬ ਦੇ ਬੀਜੇਪੀ ਦੇ ਜਨਰਲ ਸੈਕਟਰੀ ਸੁਨੀਤਾ ਗਰਗ ਅਤੇ ਸੁਖਪਾਲ ਸਰਾਂ ਦਾ ਜਿਹੜਾ ਹੈਗਾ ਪੁਤਲਾ ਫੂਕ ਮੁਜ਼ਾਹਰਾ ਜਿਹੜਾ ਹੈਗਾ ਕੀਤਾ ਜਾ ਰਿਹਾ। ਅੱਛਾ, ਜਸਪਾਲ ਨੰਗਲ ਸਾਡੇ ਨਾਲ ਜੁੜੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਨੰਗਲ ਸਾਹਿਬ, ਕੀ ਕਹਿਣਾ ਤੁਹਾਡਾ ਅੱਜ ਦੇ ਪ੍ਰੋਟੈਸਟ ਨੂੰ ਲੈ ਕੇ?
ਅੱਜ ਵਾਲਾ ਪ੍ਰੋਟੈਸਟ ਆ ਜਿਹੜਾ, ਇਹ ਅੱਜ ਤੋਂ ਤਿੰਨ ਦਿਨ ਪਹਿਲਾਂ ਇਹਨਾਂ ਨੇ ਇੱਕ ਭਾਜਪਾ ਵਾਲਿਆਂ ਨੇ ਮੀਟਿੰਗ ਕਰੀ ਅਗਰਵਾਲ ਧਰਮਸ਼ਾਲਾ ਦੇ ਵਿੱਚ, ਕਿਉਂਕਿ ਸਾਨੂੰ ਤਿੰਨ ਮਹੀਨੇ ਹੋ ਗਏ ਲਗਾਤਾਰ, ਅਸੀਂ ਅਠਾਸੀ ਦਿਨ ਹੋ ਗਏ ਆ ਅਸੀਂ ਸੁਨੀਤਾ ਗਰਗ ਦੇ ਬਾਹਰ ਅੱਗੇ ਬੈਠੇ ਬੀਕੇਯੂ ਏਕਤਾ ਉਗਰਾਹਾਂ ਵੱਲੋਂ, ਤੇ ਐਲਾਨ ਕੀਤਾ ਹੋਇਆ ਵੀ ਜਦੋਂ ਵੀ ਇੱਥੇ ਕੋਈ ਭਾਜਪਾ ਦਾ ਇਹਨਾਂ ਦਾ ਮੰਤਰੀ ਆਊਗਾ ਜਾਂ ਕਿਸੇ ਕਿਸਮ ਦਾ ਇਹਨਾਂ ਦਾ ਭਲਾ ਥੱਲੇ ਵਾਲਾ ਮੈਂਬਰ ਵੀ ਆਵੇ, ਜਦੋਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਨਗੇ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ ਵੀ ਇਹ ਸਾਡੇ ਇੱਥੇ ਸਮਾਜ ਦੇ ਵਿੱਚ ਬਿਲਕੁਲ ਨਹੀਂ ਆਉਣੇ ਚਾਹੀਦੇ, ਕਿਉਂਕਿ ਇਹਨਾਂ ਦੀ ਮੋਦੀ ਸਰਕਾਰ ਨੇ ਕਿਸਾਨ ਮਾਰੂ ਪੰਜੇ ਕਾਨੂੰਨ ਲੈ ਕੇ ਆਂਦੇ, ਉਹਨਾਂ ਨੂੰ ਰੱਦ ਕਰਵਾਉਣ ਲਈ ਅਸੀਂ ਦਿੱਲੀ ਬੈਠੇ ਹਾਂ। ਪਰ ਇਹ ਉਹਦਾ ਫਾਇਦਾ ਉਠਾਉਣ ਲਈ ਤੇ ਦੋ ਹਜ਼ਾਰ ਬਾਈ ਦਾ ਮੁੱਢ ਬੰਨਣ ਲਈ, ਕਿਉਂਕਿ ਹੁਣ ਮਿਊਨਿਸਪਲ ਦੀਆਂ ਚੋਣਾਂ ਆ ਗਈਆਂ, ਐਮਸੀ ਦੀਆਂ ਚੋਣਾਂ ਆ ਗਈਆਂ, ਇਹ ਉਹਦੀਆਂ ਮੀਟਿੰਗਾਂ ਸਾਥੋਂ ਚੋਰੀ ਛੁਪੇ ਕਰਾਉਂਦੇ ਆ। ਇਹਦੇ ਕਰਕੇ ਅਸੀਂ ਕਹਿੰਦੇ ਕਾਨੂੰਨ ਰੱਦ ਕਰੋ। ਇਹ ਕਾਨੂੰਨ ਰੱਦ ਕਰਨ ਦੀ ਬਜਾਏ ਆਹ ਕੁਛ ਕਰ ਰਹੇ ਆ, ਅਸੀਂ ਉਹਦਾ ਵਿਰੋਧ ਕਰਦੇ ਆ। ਉਹਦਾ ਵਿਰੋਧ ਕਰਨ ਲਈ ਜਦੋਂ ਅਸੀਂ ਉੱਧਰ ਗਏ ਆ ਅਗਰਵਾਲ ਧਰਮਸ਼ਾਲਾ ਨੂੰ, ਤੇ ਜਿਹੜਾ ਇਹਨਾਂ ਨੂੰ ਸੁਖਪਾਲ ਸਰਾਂ ਗੁੰਡਾ ਇੱਥੋਂ ਵਾਲਾ ਬਠਿੰਡੇ ਵਾਲਾ ਭਾਜਪਾ ਦਾ ਤੇ ਸੁਨੀਤਾ ਗਰਗ, ਇਹ ਕਿਸਾਨਾਂ ਨੂੰ ਗੁੰਡੇ ਦੱਸ ਰਹੇ ਆ, ਜਦੋਂ ਕਿ ਅੰਨਦਾਤਾ, ਅਸੀਂ ਅੰਨ ਪੈਦਾ ਕਰਨ ਵਾਲੇ ਲੋਕ ਆ, ਸਾਡਾ ਪੈਦਾ ਕੀਤਾ ਹੋਇਆ ਅੰਨ ਖਾ ਕੇ ਤੇ ਹਰਾਮ ਕਰ ਰਹੇ, ਸਾਨੂੰ ਗੁੰਡੇ ਦੱਸ ਰਹੇ ਆ। ਸਾਡੀ ਕੋਈ ਕਿਸੇ ਕਿਸਮ ਦੀ ਗੁੰਡਾਗਰਦੀ ਨਹੀਂ, ਗੁੰਡਾਗਰਦੀ ਇਹ ਕਰ ਰਹੇ ਆ, ਕਿਉਂਕਿ ਸ਼ਰੇਆਮ ਉਹਦੇ ਵਿੱਚ ਵੀਡੀਓ ਦੇ ਸੁਖਪਾਲ ਗਾਲਾਂ ਵੀ ਕੱਢ ਰਿਹਾ।
ਜੀਓ ਟਾਵਰ ਬਾਰੇ ਤੁਹਾਡਾ ਕੀ ਕਹਿਣਾ ਇਹਦਾ?
ਜੀਓ ਟਾਵਰ ਅਸੀਂ ਪੱਟਣ ਦੀ ਗੱਲ ਨਹੀਂ ਕਰ ਰਹੇ, ਜੀਓ ਟਾਵਰ ਦੇ ਜਿੰਨੇ ਕਨੈਕਸ਼ਨ ਅਸੀਂ ਜੀਓ ਦੇ, ਉਹ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਭਰਾਵੋ ਇਹਨਾਂ ਦਾ ਬਾਈਕਾਟ ਕਰੋ। ਜਿੰਨੇ ਇਹਨਾਂ ਦੇ ਪ੍ਰੋਡਕਟ ਆਉਂਦੇ ਆ ਕਾਰਪੋਰੇਟ ਘਰਾਣਿਆਂ ਦੇ, ਈਜੀ ਡੇ ਹੋਣ, ਭਲਾ ਜੀਓ ਦੇ ਹੋਣ, ਭਲਾ ਰਿਲਾਇੰਸ ਪੰਪ ਹੋਣ, ਅਸੀਂ ਸਾਰਿਆਂ ਦਾ ਬਾਈਕਾਟ ਕਰ ਰਹੇ ਹਾਂ ਤੇ ਬਾਈਕਾਟ ਕਰਾ ਕੇ ਰਹਾਂਗੇ।
ਪ੍ਰਸ਼ਾਸਨ ਵੱਲੋਂ ਕਹਿੰਦਾ ਕਿਹਾ ਜਾ ਰਿਹਾ ਕਿ ਤੁਸੀਂ ਜਿਹੜਾ ਹੈਗਾ ਜੀਓ ਦਾ ਟਾਵਰ ਬੰਦ ਨਾ ਕਰਾਓ, ਉਹਨੂੰ ਚੱਲਣ ਦਿਓ, ਲੋਕਾਂ ਦੇ ਵਿੱਚ ਦਿੱਕਤ ਆਉਂਦੀ ਹੈ। ਕੈਪਟਨ ਸਰਕਾਰ ਨੇ ਮੈਸੇਜ ਦਿੱਤਾ ਹੈ ਕਿ ਤੁਸੀਂ ਟੈਲੀਕਾਮ ਨੂੰ ਨਾ ਛੇੜੋ। ਤੁਸੀਂ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਕਿ ਜਿਹੜੇ ਤੁਸੀਂ ਵੀ ਪੰਜ ਸੌ ਰੁਪਏ, ਚਾਰ ਸੌ ਰੁਪਏ ਮੋਬਾਈਲ ਦੇ ਵਿੱਚ ਪਵਾ ਲਓਗੇ, ਮੈਂ ਵੀ ਪਵਾ ਲਵਾਂਗਾ, ਜਿਹੜਾ ਇੱਕ ਗਰੀਬ ਦਿਹਾੜੀ ਕਰਦਾ ਉਹਨੇ ਇੱਕ ਆਪਦਾ ਪੰਜ ਸੌ ਦਾ, ਸੱਤ ਸੌ ਦਾ ਜਿਹੜਾ ਪਵਾਇਆ, ਤੁਸੀਂ ਅੱਜ ਟਾਵਰ ਪੱਟ ਦੋਗੇ, ਉਹਦੇ ਪੰਜ ਛੇ ਸੌ ਰੁਪਇਆ ਗਿਆ, ਉਹ ਗਰੀਬ ਦਾ ਕੀ ਬਣੂਗਾ?
ਅਸੀਂ ਕੋਈ ਵੀ ਟਾਵਰ ਪੱਟਣ ਦਾ ਐਲਾਨ ਹੀ ਨਹੀਂ ਕੀਤਾ, ਪਹਿਲੀ ਗੱਲ ਤਾਂ ਇਹ ਆ।
ਬੰਦ ਦੀ ਗੱਲ ਕਰ ਲਓ, ਚਾਹੇ ਬੰਦ ਦੀ ਗੱਲ ਕਰ ਲਓ, ਬੰਦ ਬੰਦ ਹੋ ਗਿਆ ਜਦੋਂ ਉਹਦਾ ਜਿਹੜਾ ਪੰਜ ਸੱਤ ਸੌ ਰੁਪਇਆ ਗਰੀਬ ਦਾ ਪਵਾਇਆ ਆ, ਉਹਦਾ ਨੁਕਸਾਨ ਹੋਊਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਿਹੜਾ ਉਹ ਪੰਜ ਸੱਤ ਸੌ ਦੀ ਗੱਲ ਕਰ ਰਹੇ ਆ, ਉਹ ਉਦੋਂ ਵੱਡੀ ਤਾਂ ਉਹਨਾਂ ਦੀ ਲੁੱਟ ਆ, ਕਿਉਂਕਿ ਜੀਓ ਜਿੱਦੇ ਦਿੱਤਾ ਹੈ ਉਹਦੇ ਪਹਿਲਾਂ ਸਾਨੂੰ ਇਹਨਾਂ ਨੇ ਫ੍ਰੀ ਦਿੱਤਾ ਸੀਗਾ। ਇਹ ਪਰੋਸਿਆ ਸੀ ਵੀ ਜਿੰਨੇ ਦੂਜੀਆਂ ਕੰਪਨੀਆਂ, ਜਿਵੇਂ ਬੀ ਐਸ ਐਨ ਐਲ ਸਾਡਾ ਸਰਕਾਰੀ ਅਦਾਰਾ, ਉਹਦੀ ਕਿੱਡੀ ਵੱਡੀ ਪੱਧਰ ਤੇ ਛਾਂਟੀ ਕਰਤੀ, ਕਿਉਂਕਿ ਸਰਕਾਰੀ ਦੇ ਵਿੱਚ ਸਾਨੂੰ ਫਾਇਦਾ ਹੈ। ਜੇ ਜੀਓ ਵਾਲੇ ਬੰਦ ਹੋਣਗੇ ਤਾਂ ਸਾਡੇ ਸਰਕਾਰੀ ਚੱਲਣਗੇ, ਸਰਕਾਰੀ ਵਿੱਚ ਸਾਡੇ ਬੱਚੇ ਉਧਰ ਭਰਤੀ ਹੋਣਗੇ ਤੇ ਸਰਕਾਰੀ ਵਾਲੇ ਪਾਸੇ ਸਾਨੂੰ ਸਬਸਿਡੀ ਦੇ ਰੂਪ ਦੇ ਵਿੱਚ ਸਕੀਮਾਂ ਵੀ ਆਉਣਗੀਆਂ।
ਇਹੀ ਵੱਡੇ ਘਰਾਣਿਆਂ ਨੂੰ ਇਹ ਕਰਦੇ ਆ, ਮੰਡੀ ਬੋਰਡ ਖਤਮ ਕਰਨਾ ਚਾਹੋਗੇ ਤੇ ਰਿਲਾਇੰਸ ਵਾਲੇ ਅਡਾਨੀ ਅੰਬਾਨੀ ਮੂਹਰੇ ਆਉਂਦੇ ਆ। ਇਹਦਾ ਅਸੀਂ ਵਿਰੋਧ ਕਰਦੇ ਆ ਵੀ ਜਦੋਂ ਇਹਨਾਂ ਨੇ ਪਹਿਲਾਂ ਸੈੱਲ ਵਨ ਖਤਮ ਕਰਕੇ ਜੀਓ ਲੋਕਾਂ ਨੂੰ ਫ੍ਰੀ ਵੰਡ ਕੇ ਇਹਨਾਂ ਨੇ ਬੱਚਿਆਂ ਨੂੰ ਦਿੱਤੀ ਆ, ਤੇ ਉਸ ਤੋਂ ਬਾਅਦ ਇਹੀ ਹੁਣ ਪ੍ਰਾਈਵੇਟ ਮੰਡੀਆਂ ਕਰ ਰਹੇ ਆ। ਇਹ ਇਹ ਲਾਲਚ ਦੇ ਦਿੰਦੇ ਆ ਲੋਕਾਂ ਨੂੰ ਪਹਿਲਾਂ ਥੋੜ੍ਹਾ ਥੋੜ੍ਹਾ, ਉਸ ਤੋਂ ਬਾਅਦ ਇਹ ਆਪਦੇ ਪ੍ਰੋਡਕਟ ਆਪਦੇ ਮਰਜ਼ੀ ਨਾਲ ਵੇਚਦੇ ਆ। ਉਹੀ ਸਿਮ ਇਹਨਾਂ ਨੇ ਫ੍ਰੀ ਦੇ ਕੇ ਫਿਰ ਪੰਜ ਪੰਜ ਸੌ ਦਾ ਕਰਤਾ, ਹੁਣ ਉਹਦੇ ਚ ਲੁੱਟ ਸੀ ਇਹਨਾਂ ਨੇ, ਅਰਬਾਂਪਤੀ ਬਣ ਗਏ ਇਹ ਇਕੱਲੇ ਜੀਓ ਸਿਮ 'ਚ ਹੀ। ਉਹੀ ਇਹ ਮੰਡੀਆਂ ਨਾਲ ਕਰਨਗੇ। ਇਹਨਾਂ ਨੇ ਪ੍ਰਾਈਵੇਟ ਆਪਦੇ ਇੱਥੇ ਆਪਣੇ ਸ਼ੈਲੋ ਬਣਾ ਲਏ ਆ ਦੋ ਤਿੰਨ, ਉੱਥੇ ਅਸੀਂ ਮਾਲ ਨਹੀਂ ਲੱਗਣ ਦੇਣਾ ਗਾ। ਇਹ ਸੁਨੀਤਾ ਗਰਗ ਕਿਸਾਨਾਂ ਨੂੰ ਗਲਤ ਬੋਲਦੀ ਆ, ਕਿਸਾਨ ਕਿਸ ਤੋਂ ਗੱਲ ਨਹੀਂ ਖਵਾਉਂਦਾ ਗਾ, ਕਿਸਾਨ ਕੋਈ ਭੀਖ ਨਹੀਂ ਮੰਗਦਾ ਗਾ।
ਇਹ ਕਿਸਾਨਾਂ ਵੱਲੋਂ ਲਗਾਤਾਰ ਮੈਸੇਜ ਜਿਹੜਾ ਹੈਗਾ ਦਿੱਤਾ ਜਾ ਰਿਹਾ ਹੈ ਕਿ ਜੀਓ ਦਾ ਜਿਹੜਾ ਹੈਗਾ ਬਾਈਕਾਟ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਚੌਂਕ ਦੀਆਂ ਤਸਵੀਰਾਂ, ਰੈੱਡ ਪੁਆਇੰਟ ਚੌਂਕ ਦੀਆਂ ਕੋਟਕਪੂਰੇ ਦਾ, ਜਿੱਥੇ ਪਿੱਟ ਸਿਆਪਾ ਜਿਹੜਾ ਹੈਗਾ ਕੀਤਾ ਜਾ ਰਿਹਾ ਲੇਡੀਜ਼ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕੋਟਕਪੂਰੇ ਦੀਆਂ, ਜਿੱਥੇ ਸੁਖਪਾਲ ਸਰਾਂ ਅਤੇ ਬੀਜੇਪੀ ਦੇ ਜਨਰਲ ਸੈਕਟਰੀ ਸੁਨੀਤਾ ਗਰਗ ਦਾ ਜਿਹੜਾ ਹੈਗਾ ਪੁਤਲਾ ਫੂਕਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਬੀਜੇਪੀ ਦੇ ਜਨਰਲ ਸੈਕਟਰੀ ਔਰ ਸੁਖਪਾਲ ਸਰਾਂ, ਬੀਜੇਪੀ ਦੇ ਜਨਰਲ ਸੈਕਟਰੀ ਔਰ ਸੁਖਪਾਲ ਸਰਾਂ ਜਿਹੜੇ ਹੈਗੇ ਆ ਜ਼ਿਲ੍ਹਾ ਪ੍ਰਧਾਨ ਦੱਸੇ ਜਾ ਰਹੇ ਆ ਬੀਜੇਪੀ ਦੇ, ਉਹਨਾਂ ਦੋਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ। ਕਿਸਾਨਾਂ ਦੇ ਵਿੱਚ ਰੋਸ ਹੈ ਕਿ ਗਲਤ ਸ਼ਬਦਾਵਲੀ ਜਿਹੜੀ ਹੈਗੀ ਹੈ ਉਹਨਾਂ ਵੱਲੋਂ ਬੋਲੀ ਗਈ ਸੀ, ਕਿਸਾਨਾਂ ਨੂੰ ਕਾਂਗਰਸ ਦੇ ਗੁੰਡੇ ਦੱਸਿਆ ਗਿਆ, ਕਿਸਾਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਗਲਤ ਸ਼ਬਦਾਵਲੀ ਬੋਲਣ ਤੋਂ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਕੋਟਕਪੂਰਾ ਦੇ ਮੇਨ ਚੌਂਕ ਦੇ ਵਿੱਚ ਪੁਤਲਾ ਫੂਕ ਮੁਜ਼ਾਹਰਾ ਜਿਹੜਾ ਹੈਗਾ ਕਿਸਾਨਾਂ ਵੱਲੋਂ, ਲੇਡੀਜ਼ ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੋਟਕਪੂਰੇ ਦੀਆਂ, ਜਿੱਥੇ ਅੱਜ ਕਿਸਾਨ ਯੂਨੀਅਨ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਸੁਨੀਤਾ ਗਰਗ ਦਾ ਔਰ ਜ਼ਿਲ੍ਹਾ ਪ੍ਰਧਾਨ ਸੁਖਪਾਲ ਸਰਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਕਿਸਾਨਾਂ ਦੇ ਵਿੱਚ ਲਗਾਤਾਰ ਵਿਰੋਧ ਜਿਹੜਾ ਹੈਗਾ ਵੱਧਦਾ ਜਾ ਰਿਹਾ, ਗੁੱਸਾ ਵੱਧਦਾ ਜਾ ਰਿਹਾ। ਸੋ ਅਸੀਂ ਇਹਦੇ ਮੇਨ ਇੱਕ ਗੱਲ ਕਰਨਾ ਚਾਹੁੰਦੇ ਹਾਂ ਕਿ ਸੁਨੀਤਾ ਗਰਗ ਦਾ ਜਿਹੜਾ ਹੈਗਾ ਸੂਟ ਪਾਇਆ ਗਿਆ, ਅਕਸਰ ਉਹ ਜਿਹੜੇ ਹੈਗੇ ਉਹ ਸਾੜੀ ਬੰਨ੍ਹਦੇ ਆ। ਅਸੀਂ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਇੱਕ ਸਵਾਲ ਕਰਨਾ ਹੈ ਕਿ ਤੁਸੀਂ ਸਿੱਧਾ ਸੁਨੀਤਾ ਗਰਗ ਦਾ ਪੁਤਲਾ ਬਣਾਇਆ, ਸੁਨੀਤਾ ਗਰਗ ਸੂਟ ਤਾਂ ਪਾਉਂਦੀ ਨਹੀਂ, ਤੁਸੀਂ ਉਹ ਸਾੜੀ ਪਾਉਂਦੀ।
ਸਾੜੀ ਸਾਨੂੰ ਇਹ ਟਾਈਮ ਸਾੜੀ ਨਹੀਂ ਸੋਚਦੀ, ਇਹ ਸਾਡੇ ਕਾਨੂੰਨਾਂ 'ਚ ਨਹੀਂ ਰਹੀ, ਆਪਦੇ ਕਾਨੂੰਨ 'ਚ ਰਹਿੰਦੀ ਸਾੜੀ ਪਾਉਂਦੀ। ਅਸੀਂ ਹਰਖਣਾ ਫੂਕੀ, ਅਸੀਂ ਆਪਦਾ ਭਰਾਵਾਂ ਨੂੰ ਦੱਸਿਆ ਗਾਂ ਤੋਂ ਜੰਮੀ ਇਸ ਜਗ੍ਹਾ 'ਚ ਜੰਮੀ, ਹੋਰ ਕਿਸੇ ਜੰਮਾ ਜੰਮੀ।
ਕਹਿਣਾ ਮਤਲਬ ਤੁਹਾਡੇ ਕਲਚਰ ਦੇ ਵਿੱਚ ਸਾੜੀ ਨਹੀਂ ਹੈਗੀ?
ਇਹ ਸਾਡੇ ਕਲਚਰ ਸਾੜੀ ਨਹੀਂ, ਅਸੀਂ ਜੱਟ ਅਸੀਂ ਜੱਟ ਸੂਟ ਪਾਉਂਦੇ, ਸੂਟ ਫੂਕੀ ਆ। ਇਹਨੂੰ ਇਹ ਸੁਰਤ ਆਊਗੀ, ਜਦੋਂ ਜੰਮੂਗੀ ਇਹੋ ਜਿਹੀ ਜੰਮੂਗੀ, ਹੋਰ ਕਿਸੇ ਜਗ੍ਹਾ ਜੰਮੂਗੀ ਨਾ। ਇਹ ਗੰਦੇ ਰਵੇ ਜੰਮੀ, ਇਹਨੂੰ ਅਸੀਂ ਤਾਂ ਇਹ ਸਿੱਖ ਅਸੀਂ ਕਹਿੰਦੇ ਤੂੰ ਇਹ ਲੀੜੇ ਪਾ ਕੇ ਗਾਂ ਤੋਂ ਜਨਮ ਲੈ।
ਅੱਛਾ, ਜਦੋਂ ਦੁਬਾਰਾ ਜਨਮ ਲਊਗੀ ਫਿਰ ਸੂਟ ਪਾ ਕੇ ਜਨਮ ਲਊਗੀ?
ਪਾ ਕੇ ਆਊ, ਨਹੀਂ ਆਊਗੀ ਨਾ, ਨਾ, ਸਾੜੀ ਨਾ ਪਾਊ।
ਸਾੜੀ ਨਹੀਂ ਪਾਊਗੀ
ਨੂੰ ਪਤਾ ਲੱਗ ਗਿਆ ਜੱਟਾਂ ਇਹਨੂੰ ਪਤਾ ਜੱਟਾਂ ਦੇ ਚੀਨੀ ਤਾਕਤ ਤਾਕਤ ਵਾਲੀ ਜੰਮੂਗੀ ਤੇ ਨਹੀਂ ਜਨਮ ਨਾ ਲਊਗੀ।
ਤਾਂ ਕਰਕੇ ਸਾੜੀ ਨਹੀਂ ਪਾਈ।
ਜੇ ਸਹੀ ਪਿਓ ਦੀ ਧੀ ਜਨਮ ਨਾ ਲਊ ਮੁੜ ਕੇ। ਇਹਨੂੰ ਪਤਾ ਲੱਗ ਗਿਆ ਜੱਟਾਂ ਦਾ ਹੱਕ ਬਹੁਤ ਭੈੜਾ ਹੈ।
ਜੀ ਜੀ ਜੀ
ਜੱਟ ਐਂ ਸਾਰਦੇ ਆ, ਜੇ ਹਜੇ ਵੀ ਨਾ ਛੱਡਣਗੇ ਇਹਨੂੰ ਸਾਨੂੰ ਜਿਉਂਦੀ ਸਾਰਨੀ ਪਊਗੀ। ਸਾਡਾ ਹਰਖ ਬਹੁਤ ਤੇਜ਼ ਹੈ ਇਹਦੇ ਤੇ। ਜਿਹੜੇ ਸਾਡੇ ਭੈਣਾਂ ਭਰਾ ਨੂੰ ਗੰਦੇ ਲਫ਼ਜ਼ ਬੋਲੇ ਆ, ਸਾਡੇ ਭਰਾ ਦੇਵਤੇ ਵਰਗੇ ਆ, ਜਿਨ੍ਹਾਂ ਨੂੰ ਇਹਨੇ ਗੰਦੇ ਲਫ਼ਜ਼ ਬੋਲੇ, ਗੁੰਡੇ ਕਿਹਾ ਕਿਵੇਂ? ਅੱਜ ਅਸੀਂ ਇਹ ਨਹੀਂ ਛੱਕ ਚੁਕਾਇਆ। ਹੁਣ ਅੱਗੇ ਤਾਂ ਸਾਡੇ ਭਰਾ ਬੈਠੇ ਨਾ, ਹੁਣ ਭੈਣਾਂ ਬੈਠੀਆਂ ਕਿ ਸਿੱਧੀ ਹੋ ਕੇ ਭੈਣਾਂ ਨਾਲ ਟੱਕਰਾ ਲਾਵੇ, ਭੈਣਾਂ ਨਾਲ ਟੱਕਰਾ ਲਾ। ਜੇ ਮਾਂ ਦੀ ਧੀ ਆ, ਬਿਨਾਂ ਹਥਿਆਰਾਂ ਤੋਂ ਅਸੀਂ ਹੁੰਦੀਆਂ, ਬਿਨਾਂ ਹਥਿਆਰਾਂ ਸਾਡੇ ਸਾਹਮਣੇ
ਅਸੀਂ ਬਾਹਰ ਨਹੀਂ ਡਾਉਂਦੀਆਂ ਭੈਣੇ ਮੇਰੇ ਕੇ ਬਾਹਰ ਡਾ ਕੇ ਬਹਿ ਜਾਂਦੀਆਂ, ਪੁਲਿਸ ਨੂੰ ਰੱਖ ਲੈਂਦੀਆਂ
ਬਿਨਾਂ ਹਥਿਆਰਾਂ ਤੋਂ ਸਾਡੇ ਮੂਹਰੇ ਖੜੇ, ਬਿਨਾਂ ਹਥਿਆਰਾਂ ਤੋਂ ਬਰਾਬਰ ਖੜਾਂਗੇ ਅਸੀਂ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਸੁਨੀਤਾ ਗਰਗ ਦਾ ਜਿਹੜਾ ਹੈਗਾ ਸੂਟ ਪਾਇਆ ਗਿਆ ਸੀਗਾ, ਇਹਨਾਂ ਭੈਣਾਂ ਵੱਲੋਂ ਕਹਿਣਾ ਹੈ ਕਿ ਸੂਟ ਉਹਨਾਂ ਨੇ ਤਾਂ ਪਾਇਆ ਕਿ ਉਹ ਕਹਿੰਦੇ ਸਾਡੇ ਕਲਚਰ ਦੇ ਵਿੱਚ ਸੂਟ ਪਾਏ ਜਾਂਦੇ ਆ, ਸਾੜੀਆਂ ਨਹੀਂ ਪਾਈਆਂ ਜਾਂਦੀਆਂ। ਪਰ ਇਸ ਤੋਂ ਬਾਅਦ ਉਹ ਕਹਿੰਦੇ ਅਸੀਂ ਉਹਦਾ ਅੱਜ ਅੰਤਮ ਸੰਸਕਾਰ ਕੀਤਾ, ਇਸ ਤੋਂ ਬਾਅਦ ਜਦੋਂ ਜੰਮੂਗੀ ਤਾਂ ਸੂਟ ਹੀ ਪਾਊਗੀ, ਸਾੜੀ ਨਹੀਂ ਪਾਊਗੀ, ਕਿਉਂਕਿ ਸਾਡੇ ਕਲਚਰ ਦੇ ਵਿੱਚ ਸਾੜੀ ਨਹੀਂ ਪਾਈ ਜਾਂਦੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਸੁਨੀਤਾ ਗਰਗ ਅਤੇ ਸੁਖਪਾਲ ਸਰਾਂ ਜਿਹੜਾ ਹੈਗਾ ਉਹਨਾਂ ਦਾ ਪੁਤਲਾ ਫੂਕਿਆ ਗਿਆ। ਮੈਂ Sunil Jindal, daily post Punjabi, Kotkapura.